ਇਹਨਾਂ ਨੇ ਗੱਡੀ ਲਈ ਸੀ, ਉਹ 'ਤੇ ਕਿਤੇ ਲੇਬਰ ਲੈ ਕੇ ਜਾਂਦਾ ਸੀ। ਉਹ ਕੁੜੀ ਇਹਨਾਂ ਸਹਿਮਤ ਹੋ ਗਈ, ਇਹ ਚੱਲ ਗਿਆ, ਮਹੀਨਾ ਰਹਿ ਯੂਪੀ 'ਚ। ਉਹ ਤੋਂ ਆ ਕੇ ਇਹਨਾਂ ਦਾ ਪੁਲਿਸ 'ਤੇ ਰਾਜੀਨਾਮਾ ਵੀ ਹੋਇਆ ਵੀ ਠੀਕ ਆ। ਤੇ ਫਿਰ ਕੁੜੀ ਵਾਲਿਆਂ ਨੇ ਕਿਸੇ ਨੇ ਚੱਕਦਾ ਚੱਕ ਕੇ ਇਹਨਾਂ ਦੇ ਕੇਸ ਕਰਾਤਾ। ਪਰ ਮੁੰਡੇ ਦੇ ਇੰਨੀ ਨਹੀਂ ਗਲਤੀ, ਕੁੜੀ ਦੀ ਜ਼ਿਆਦਾ ਗਲਤੀ ਸੀ। ਹੁਣ ਉਹ ਮੁੰਡੇ ਨੂੰ ਮਾੜਾ ਕਹੀ ਜਾਂਦੇ ਆ।
ਉਮਰ ਕਿੰਨੀ ਕੁ ਸੀ ਅੰਕਲ ਜੀ ਮੁੰਡੇ ਦੀ?
17 ਕੁ ਸਾਲ।
ਉੱਦਾਂ ਕਿ
ਕੁੜੀ ਨੇ ਫਸਾ ਦੋ ਜੀ।
ਕੁੜੀ ਨੇ ਫਸਾਇਆ ਸੀ?
हाँ जी।
कितने समय से बंद था?
6 महीने हुए हैं, क्या कहते, परसों मिलाई करके गए हुए।
जब कभी उसको
ਮੁਖਤਿਆਰ ਸਿੰਘ।
ਮੁਖਤਿਆਰ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਬਸੀ ਚੌੜਾ।
ਠੀਕ ਆ ਜੀ। ਇਹ ਜਿਹੜਾ ਨੌਜਵਾਨ ਨੇ ਜੇਲ੍ਹ ਦੇ ਵਿੱਚ ਫਾਹਾ ਲਿਆ, ਤਾਂ ਇਹ ਤੁਹਾਡੇ ਕੋਲੇ ਹੀ ਕੰਮ ਕਰਦਾ ਹੁੰਦਾ ਹੈਗਾ ਜੀ ਪਹਿਲਾਂ?
ਇਹ ਮੇਰੇ ਕੋਲ ਹੈਗਾ ਭੱਠਾ ਆ, ਮੇਰੇ ਹਵੇਲੀ ਦੇ ਲਾਗੇ SBI ਭੱਠਾ।
ਠੀਕ ਹੈ ਜੀ।
ਉੱਥੇ ਹੈਗਾ 3 ਸਾਲ ਇਹ ਚੌਂਕੀਦਾਰ ਦੇ ਕੰਮ ਕਰਦਾ ਸੀ।
ਠੀਕ ਹੈ ਜੀ।
ਬਹੁਤ ਵਧੀਆ ਮੁੰਡਾ ਸੀ, ਬਹੁਤ ਭਲਾ ਮਾਨਸ ਸੀ, ਸਹੀ ਸੀ। ਇਹ ਤਾਂ ਹੈਗਾ ਇਹਨਾਂ ਨੇ ਗੱਡੀ ਲਈ ਸੀ, ਉਹ 'ਤੇ ਕਿਤੇ ਲੇਬਰ ਲੈ ਕੇ ਜਾਂਦਾ ਸੀ। ਉਹ ਕੁੜੀ ਇਹਨਾਂ ਸਹਿਮਤ ਹੋ ਗਈ, ਇਹ ਚੱਲ ਗਿਆ, ਮਹੀਨਾ ਰਹਿ ਯੂਪੀ 'ਚ। ਉਹ ਤੋਂ ਆ ਕੇ ਇਹਨਾਂ ਦਾ ਪੁਲਿਸ 'ਤੇ ਰਾਜੀਨਾਮਾ ਵੀ ਹੋਇਆ ਵੀ ਠੀਕ ਆ। ਤੇ ਫਿਰ ਕੁੜੀ ਵਾਲਿਆਂ ਨੇ ਕਿਸੇ ਨੇ ਚੱਕਦਾ ਚੱਕ ਕੇ ਇਹਨਾਂ ਦੇ ਕੇਸ ਕਰਾਤਾ। ਪਰ ਮੁੰਡੇ ਦੇ ਇੰਨੀ ਨਹੀਂ ਗਲਤੀ, ਕੁੜੀ ਦੀ ਜ਼ਿਆਦਾ ਗਲਤੀ ਸੀ। ਹੁਣ ਉਹ ਮੁੰਡੇ ਨੂੰ ਮਾੜਾ ਕਹੀ ਜਾਂਦੇ ਆ।
ਉਮਰ ਕਿੰਨੀ ਕੁ ਸੀ ਅੰਕਲ ਜੀ ਮੁੰਡੇ ਦੀ?
17 ਕੁ ਸਾਲ।
ਉੱਦਾਂ ਕਿੱਦਾਂ ਦਾ ਬਿਹੇਵੀਅਰ ਸੀਗਾ, ਵਿਵਹਾਰ?
ਬਹੁਤ ਵਧੀਆ, ਵਧੀਆ, ਬਹੁਤ ਜ਼ਿਆਦਾ।
ਤੇ ਨਸ਼ਾ ਪੱਤਾ ਵੀ ਕਰਦਾ?
ਨਹੀਂ, ਕੋਈ ਨਸ਼ਾ ਪੱਤਾ ਨਹੀਂ ਕਰਦਾ।
ठीक है जी। क्या नाम है आपका?
मेरा नाम महेंद्र है जी।
क्या नाम है?
महेंद्र।
बच्चे का क्या नाम था?
टीटू जी।
कितनी उम्र थी उसकी?
बाकी साल 17 साल।
ठीक है। होशियारपुर जेल में बंद था?
हाँ जी।
अभी क्या खबर आई है जी?
अभी तो कुछ नहीं तो पोस्टमार्टम लाश होनी है।
क्यों किया उसने जेल में ऐसा?
पता ना सारे का कहते हैं खुद मार दो मेरे मुंडा को। ऐसा ना है ना कोई आज तक कोई नशा पत्ता कुछ नहीं खाओ कभी जीवन में वहाँ कभी आज तक।
कौन से केस में बंद था वो?
ਕੁੜੀ ਨੇ ਫਸਾ ਦੋ ਜੀ।
ਕੁੜੀ ਨੇ फंसाया ਸੀ?
हाँ जी।
कितने समय से बंद था वो?
6 महीने हुए हैं, क्या कहते, परसों मिलाई करके गए हुए।
जब कभी उसको मिलने आते थे तो बात करता था कोई आपके साथ कि क्या कोई दुखी था अंदर या कैसे?
ना ना ना, मुझको ना कहते हैं पापा जो कहता कि कब तक छुटा ले। मैंने कहा बेटा चाहे मेरी चाहे किडनी बिक जाए, कस बिक जाए, मैं छुटा लूँगा, चाहे अगर बच्चा का कहता मैं दत्त एक आध महीना में छुटा लूँगा। मैंने
नजायज फंसा रखा था उसको?
ना जाते ही।
तो अभी क्या बताया जेल प्रशासन ने, क्यों किया उसने ऐसा? कोई बीमार था या कैसे दुखी होकर किया उसने?
ये कुछ ना बता रहे हैं, ये कह रहे हैं अपने आप आत्महत्या कर ली इनने।
क्या मांग करते हो आप प्रशासन से, सरकार से?
सरकार से जो हमें न्याय मिलना चाहिए बस और का।
उम्र कितनी? कहाँ के रहने वाले हो?
यूपी के सर।
यहाँ होशियारपुर में कहाँ रहते हो आप?
ਚੱਬੇਵਾਲ रहता जी, मेहना में।
कौन सा गांव चब्बेवाल के पास?
मेहना।
काम क्या करते हो आप?
जी, दिहाड़ी।
दिहाड़ी करते हो आप?
हाँ जी।
तो बच्चा कोई काम करता था?
छोटे छोटे ਨਿਆਣੇ हैं, मैं और ਮੁੰਡਾ घर करते बस काम।
शादीशुदा था कि नहीं?
ना ना, शादी कितने हुई।
ਸੁਸਾਈਡ ਹੋਇਆ ਜੇਲ੍ਹ ਦੇ ਵਿੱਚ, ਕੀ ਮਾਮਲਾ ਸੀ?
ਮਾਮਲਾ ਸਰ ਇਦਾਂ ਹੈ ਕਿ ਹਵਾਲਾਤੀ ਟੀਟੂ, ਜੋ ਯੂਪੀ ਦੇ ਰਹਿਣੇ ਵਾਲਾ ਆ ਔਰ ਪਿੰਡ ਮਹਿਨੇ ਦੇ ਵਿੱਚ ਰਹਿੰਦੇ ਆ, ਇਹ ਲੇਬਰ ਮੈਨ ਹੈਗੇ ਆ ਇਹ। ਇਹਦੇ ਖਿਲਾਫ ਇੱਕ ਮੁਕੱਦਮਾ ਨੰਬਰ 124 ਜਿਹੜਾ 23 ਦਾ 376, 363, 66, 76 ਦਾ ਜਿਹੜਾ ਇੱਥੇ ਥਾਣੇ ਸਦਰ ਵਿੱਚ ਦਰਜ ਸੀ, ਉਹਦੇ ਵਿੱਚ ਇਹ ਬੰਦ ਸੀਗਾ 19/8/23 ਤੋਂ। ਤੇ ਇੱਕ ਹਵਾਲਾਤੀ ਓਂਕਾਰ ਚੰਦ, ਜਿਹੜਾ ਕਿ ਸੁੰਦਰ ਨਗਰ ਦਾ ਰਹਿਣੇ ਵਾਲਾ ਆ, ਇਹ ਮੁਕੱਦਮਾ ਨੰਬਰ 94 23 ਦਾ 22/85 ਦਾ, ਉਹਦੇ ਵਿੱਚ ਇਹ ਬੰਦ ਸੀਗੇ ਦੋਨੇ ਹੀ ਹਵਾਲਾਤ ਦੇ ਵਿੱਚ, ਜੇਲ੍ਹ ਦੇ ਵਿੱਚ, ਸੈਂਟਰ ਜੇਲ੍ਹ ਦੇ ਵਿੱਚ, ਠੀਕ ਹੈ ਜੀ। ਤੇ ਇਹਨਾਂ ਨੇ ਜਿਹੜਾ ਅੱਜ ਤੜਕੇ 3 ਵਜੇ ਜਿਹੜਾ ਆਪਣੇ ਜੀਵਨ ਲੀਲਾ ਖਤਮ ਕਰ ਲਈ ਹੈ, ਜੋ ਕਿ ਇਹ ਆਪਣੇ ਖਿਲਾਫ ਦਰਜ ਮੁਕੱਦਮਿਆਂ ਤੋਂ ਇਹ ਨੂੰ ਲੈ ਕੇ ਜਿਹੜੇ ਪਰੇਸ਼ਾਨ ਸੀਗੇ ਇਹ, ਇਹਨਾਂ ਨੇ ਇਸੇ ਕਰਕੇ ਜਿਹੜੀ ਆ ਉੱਥੇ ਜੇਲ੍ਹ ਦੇ ਅੰਦਰ ਆਪਣੀ ਬੈਰਕ ਦੇ ਅੰਦਰ ਜਿਹੜਾ ਫਾਹਾ ਲੈ ਕੇ ਇਹਨਾਂ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਆ।
ਕਿਸ ਚੀਜ਼ ਦਾ ਲਿਆ ਇਹਨਾਂ ਨੇ ਫਾਹਾ?
ਇਹਨਾਂ ਨੇ ਉੱਥੇ ਜੇਲ੍ਹ ਦੇ ਅੰਦਰ ਜਿਹੜੀ ਆ ਬਾਥਰੂਮ ਦੇ ਵਿੱਚ ਬਣੀ ਗ੍ਰਿਲ ਦੇ ਨਾਲ ਆਪਣੇ ਫਾਹਾ ਲਿਆ ਹੈ ਦੋਨਾਂ ਨੇ।
ਤੇ ਹੁਣ ਕੀ ਕਾਰਵਾਈ ਕਰ?
ਹੁਣ ਇਹਨਾਂ ਦੇ ਜੋ ਵਾਰਸਾਂ ਦੇ ਸਟੇਟਮੈਂਟ ਦੇ ਆਧਾਰ ਤੇ 176 ਸੀਆਰਪੀਸੀ ਤਹਿਤ ਅਸੀਂ ਕਾਰਵਾਈ ਕਰ ਰਹੇ ਹਾਂ। ਹਾਂਜੀ।
ਜਿਹੜੇ ਦੋਨਾਂ ਨੇ ਸੁਸਾਈਡ ਇੱਕ ਹੀ ਬਾਥਰੂਮ 'ਚ ਕੀਤਾ ਕਿ ਅਲੱਗ-ਅਲੱਗ?
ਇੱਕੋ ਹੀ ਬਾਥਰੂਮ ਦੇ ਵਿੱਚ ਕੀਤਾ ਜੀ।
ਇਕੱਠਿਆਂ ਨੇ ਮਤਲਬ ਕੀਤਾ ਇਹਨਾਂ ਨੇ?
ਜੀ।
ਕਿਸ ਚੀਜ਼ ਦੇ ਨਾਲ ਕੀਤਾ ਗਿਆ, ਮਤਲਬ ਰੱਸਾ ਜਾਂ ਕੋਈ ਹੋਰ?
ਇਹ ਉਹਨਾਂ ਦੇ ਗਲਾਂ ਦੇ ਵਿੱਚ ਜਿਹੜੇ ਆਪਣੇ ਉੱਥੇ ਚੁੰਨੀਆਂ ਚੰਨੀਆਂ ਵਗੈਰਾ ਕੋਈ ਇਦਾਂ ਇਹੋ ਜਿਹੇ ਹੈਗੀਆਂ ਚੀਜ਼ਾਂ ਜਿਹੜੀਆਂ ਇਹਨਾਂ ਨੇ ਗਲਾਂ ਦੇ ਵਿੱਚ ਪਾਈਆਂ ਸੀ ਇਹ।
ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵੱਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਮਨਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, 73409 36488, 73409 36488।